ਫ਼ਿਰੋਜ਼ਪੁਰ ਦੇ ਕਸਬਾ ਮੱਲਾਵਾਲਾ ਵਿੱਚ ਇੱਕ ਰੈਡੀਮੇਡ ਕੱਪੜੇ ਦੀ ਦੁਕਾਨ ਤੇ ਰਾਤ ਦੇ ਸਮੇਂ ਅੱਗ ਲੱਗ ਗਈ। ਅੱਗ ਦੇ ਕਾਰਨ ਦੁਕਾਨ ਦੇ ਬਾਹਰ ਅੱਗ ਦੀ ਲਪਟਾਂ ਦੁਕਾਨ ਦੇ ਬਾਹਰ ਵੀ ਨਜ਼ਰ ਆਈ। ਦੁਕਾਨਦਾਰ ਇਸ ਮੌਕੇ ਰੋਂਦਾ ਹੋਇਆ ਨਜ਼ਰ ਆਇਆ। ਦੁਕਾਨ ਵਿੱਚ ਲੱਖਾਂ ਦਾ ਸਮਾਨ ਜਲ ਕੇ ਖਾਕ ਹੋਇਆ। ਆਲੇ ਦੁਆਲੇ ਦੇ ਲੋਕ ਅਤੇ ਫਾਇਰ ਬ੍ਰਿਗੇਡ ਦੀ ਗੱਡੀ ਨੇ ਅੱਗ ਤੇ ਕਾਬੂ ਪਾਇਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਪੀੜਤ ਦੀ ਮਦਦ ਦੇ ਲਈ ਸਥਾਨਕ ਲੋਕ ਆਏ। ਫ਼ਿਰੋਜ਼ਪੁਰ ਦੇ ਕਸਬਾ ਮੱਲਾਵਾਲਾ ਵਿੱਚ ਇੱਕ ਰੈਡੀਮੇਡ ਕੱਪੜੇ ਦੀ ਦੁਕਾਨ ਤੇ ਅੱਗ ਲੱਗ ਗਈ। ਦੁਕਾਨ ਤੋਂ ਅੱਗ ਦੀ ਲਪਟਾਂ ਬਾਹਰ ਨਿਕਲਦੀ ਹੋਈ ਨਜ਼ਰ ਆਈ। ਉੱਥੇ ਹੀ ਆਲੇ ਦੁਆਲੇ ਦੇ ਲੋਕਾਂ ਵੱਲੋਂ ਫਾਇਰ ਬ੍ਰਿਗੇਡ ਦੀ ਟੀਮ ਨੇ ਅੱਗ ਤੇ ਕਾਬੂ ਪਾਇਆ। ਜਾਣਕਾਰੀ ਦੇ ਮੁਤਾਬਿਕ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ।
ਮੇਰੀ ਦੁਕਾਨ ਆ ਮਹਾਰਾਜ ਜੀ ਮੱਲਾ ਵਾਲੇ ਮੇਨ ਬਾਜ਼ਾਰ ਦੇ ਵਿੱਚ, ਬ੍ਰਦਰ ਗਾਰਮੈਂਟਸ। ਤੇ ਉੱਥੇ ਪਤਾ ਨਹੀਂ ਸਰਕਟ ਸ਼ਾਰਟ ਹੋਇਆ, ਬੈਟਰਾ ਪਟਾਕਾ ਮਾਰਿਆ, ਪਤਾ ਨਹੀਂ ਲੱਗਾ ਜੀ।
ਬ੍ਰਦਰ, ਕਿੰਨਾ ਕੁ ਨੁਕਸਾਨ ਹੋਇਆ ਹੈ?
15-16 ਲੱਖ ਦਾ ਮਹਾਰਾਜ ਨੁਕਸਾਨ ਹੋਇਆ।
ਬ੍ਰਦਰ, ਅੱਗ ਤੇ ਕਿਸ ਤਰ੍ਹਾਂ ਕਾਬੂ ਪਾਇਆ ਗਿਆ ਜੀ?
ਅੱਗ ਤੇ ਮਹਾਰਾਜ ਜੀ ਆਂਢ ਗੁਆਂਢ ਨੇ ਪਾਇਆ, ਫਾਇਰ ਬ੍ਰਿਗੇਡ ਤਾਂ ਬਹੁਤ ਲੇਟ ਆਈ।
ਤੁਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਸੀ?
ਹਾਂਜੀ।
ਕਿੰਨੇ ਟਾਈਮ ਬਾਅਦ ਆਏ ਜੀ?
ਡੇਢ ਤੋਂ 2 ਘੰਟਿਆਂ ਬਾਅਦ ਆਈ।
ਹੁਣ ਕਿਸ ਤਰ੍ਹਾਂ ਹਾਲਾਤ ਨੇ ਜੀ ਇੱਥੋਂ ਦੇ?
ਹਾਲਾਤ ਤੁਹਾਡੇ ਸਾਹਮਣੇ ਹੀ ਮਹਾਰਾਜ, ਬਹੁਤ ਬੁਰਾ ਹਾਲ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮਹਾਰਾਜ ਜੀ ਮੇਰੀ ਗਰੀਬ ਦੀ ਕੋਈ ਮਦਦ ਕੀਤੀ ਜਾਵੇ।
ਪਤਾ ਨਹੀਂ ਜੀ ਕੀ ਕਾਰਨ ਬਣਿਆ ਤੇ ਕੀ ਨਹੀਂ। ਮੁੰਡਾ ਦੁਕਾਨ ਬੰਦ ਕਰਕੇ ਗਿਆ ਪਿਆ ਤੇ ਦੁਕਾਨ ਬੰਦ ਕਰਨ ਤੋਂ ਬਾਅਦ 10-15 ਮਿੰਟ ਹੀ ਮਗਰੇ ਉਹਨੂੰ ਫੋਨ ਚਲਾ ਗਿਆ ਵੀ ਦੁਕਾਨ ਨੂੰ ਅੱਗ ਲੱਗ ਗਈ।
ਤੇ ਸਰ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਕਿੰਨਾ ਕੁ ਦੱਸੀਏ, 9-10 ਲੱਖ ਦਾ ਨੁਕਸਾਨ ਹੋ ਗਿਆ।
ਤੇ ਸਰ, ਅੱਗ ਤੇ ਕਿੱਦਾਂ ਕਾਬੂ ਪਾਇਆ ਗਿਆ ਜੀ?
ਕਾਬੂ ਆ ਜਨਤਾ ਨੇ ਪਾਇਆ, ਆ ਜਨਤਾ ਨੇ ਪਾਇਆ, ਜਨਤਾ ਨੇ ਪਾਇਆ। ਗੱਡੀ ਤਾਂ ਹੁਣ ਆਉਂਦੀ ਪਈ ਏ ਤੇ ਜਨਤਾ ਨੇ ਬਹੁਤ ਹਿੰਮਤ ਕੀਤੀ ਏ, ਬੜਾ ਕੁਛ ਇਹਨਾਂ ਕੀਤਾ ਵਿਚਾਰਿਆਂ ਨੇ। ਚਲੋ ਜੋ ਕਿਸਮਤ ਉਹ ਗਾਂਹ ਉਸ ਤਰ੍ਹਾਂ ਦਾ ਹੋ ਗਿਆ।
ਤੇ ਸਰ, ਜਦੋਂ ਫਾਇਰ ਬ੍ਰਿਗੇਡ ਨੂੰ ਕਿੰਨੇ ਟਾਈਮ ਬਾਅਦ ਫੋਨ ਕੀਤਾ ਤੇ ਕਿੰਨਾ ਟਾਈਮ ਹੋ ਗਿਆ ਹਲੇ ਫਾਇਰ ਬ੍ਰਿਗੇਡ ਨਹੀਂ ਪਹੁੰਚੀ?
ਸਾਨੂੰ ਤਾਂ ਜੀ ਫੋਨ ਗਿਆ ਹੈ, ਹੁਣ ਟਾਈਮ ਮੈਂ ਨਹੀਂ ਉੱਥੇ ਵੇਖਿਆ ਵੀ ਕੀ ਟਾਈਮ ਸੀ। ਮੈਂ ਤਾਂ ਬੈਠਾ ਇਸ ਤਰ੍ਹਾਂ ਹੀ ਬੈਠਾ ਤੇ ਮੈਂ ਤਾਂ ਉਵੇਂ ਜਿਵੇਂ ਪਤਾ ਲੱਗਾ ਤੇ ਉਵੇਂ ਭੱਜਾ ਗਲੀ 'ਚ। ਮੁੰਡੇ ਬਾਹਰੋਂ ਆਏ ਪਾਸਿਓਂ ਦੇ ਮੋਟਰਸਾਈਕਲ ਲੈ ਕੇ ਮੈਨੂੰ ਦੱਸ ਤੇ ਇੱਥੇ ਆਣ ਕੇ ਜਦੋਂ ਵੇਖਿਆ ਉਹ ਵੇਹਨੇ ਪਏ ਆ ਵੀ ਆਹ ਹੈ।
ਠੀਕ।
ਬਾਕੀ ਆ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਹੈ। ਇਹਨਾਂ ਪਾਣੀ ਧਾਣੀ ਪਾਇਆ, ਸਾਰਾ ਕੁਝ ਕੀਤਾ ਹੈ। ਬਹੁਤ ਭੱਜ ਨੱਠ ਕੀਤੀ ਇਹਨਾਂ ਨੇ, ਬਹੁਤ ਜ਼ਿਆਦਾ ਭੱਜ ਨੱਠ।
ਮੇਰਾ ਨਾਮ ਸੁਖਜੀਤ ਸਿੰਘ ਆ। ਮੇਰੇ ਛੋਟੇ ਬ੍ਰਦਰ ਇੱਥੇ ਮਨਿਆਰੀ ਦੇ ਰੈਡੀਮੇਡ ਦੀ ਦੁਕਾਨ ਕਰਦੇ ਸੀ, ਮਨਜੀਤ ਸਿੰਘ।
ਤੇ ਭਾਜੀ, ਕਿੱਥੇ ਅੱਗ ਲੱਗੀ ਹੈ ਜੀ?
ਇਹ ਦੁਕਾਨ ਦੇ ਵਿੱਚ ਲੱਗੀ ਹੈ ਜੀ।
ਇਹ ਮੱਲਾ ਵਾਲੇ ਮੇਨ ਬਾਜ਼ਾਰ ਵਿੱਚ?
ਮੱਲਾ ਵਾਲੇ ਮੇਨ ਬਾਜ਼ਾਰ, ਸੰਤਾ ਸਿੰਘ ਮਾਰਕੀਟ ਜੀ।
ਅੱਛਾ ਭਾਜੀ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਸਰ ਬਹੁਤ ਹੋ ਗਿਆ ਜੀ। ਨੁਕਸਾਨ ਘੱਟੋ ਘੱਟ 20 ਲੱਖ ਰੁਪਏ ਦਾ ਸਮਾਨ ਸੀਗਾ ਜੀ, ਫਰਨੀਚਰ ਫਰਨੂਚਰ ਵਿੱਚੇ ਪਾ ਕੇ ਜੀ।
ਭਾਈ, ਅੱਗ ਲੱਗਣ ਦਾ ਕਾਰਨ ਪਤਾ ਲੱਗਿਆ?
ਅੱਗ ਲੱਗਣ ਦਾ ਕਾਰਨ ਸਰ ਆਹ ਬਿਜਲੀ ਦੀਆਂ ਤਾਰਾਂ ਜੀ, ਬਿਜਲੀ ਤਾਰਾਂ ਦਾ ਸਰਕਟ ਸ਼ਾਰਟ ਹੋਇਆ ਜੀ।
ਭਾਈ, ਜਦੋਂ ਅੱਗ ਲੱਗੀ ਉਦੋਂ ਦੁਕਾਨ ਦੇ ਵਿੱਚ ਕੋਈ ਮੌਜੂਦ ਸੀ ਜਾਂ ਦੁਕਾਨ?
ਨਹੀਂ, ਕੋਈ ਨਹੀਂ ਹੈਗਾ ਸੀ ਮੌਜੂਦ ਜੀ, ਬਾਅਦ 'ਚ ਸ਼ਟਰ ਤੋੜ ਕੇ ਅੱਗ ਬੁਝਾਈ ਹੈ ਜੀ।
ਅੱਛਾ, ਉਸ ਟਾਈਮ ਤੁਸੀਂ ਕਿੱਥੇ ਸੀਗੇ ਜੀ?
ਉਸ ਟਾਈਮ ਮੈਂ ਤਾਂ ਸਰ ਦੁਕਾਨ ਵਧਾ ਕੇ ਗਿਆ ਚਲੋ
ਤੇ ਸਰ, ਤੁਸੀਂ ਫਾਇਰ ਬ੍ਰਿਗੇਡ ਨੂੰ ਜਾਂ ਫੋਨ ਕੀਤਾ ਹੈ?
ਹਾਂਜੀ ਸਰ, ਫੋਨ ਕੀਤਾ ਹੋਇਆ, ਪਰ ਅਜੇ ਤੱਕ ਕੋਈ ਨਹੀਂ ਆਇਆ ਜੀ।
ਅੱਛਾ ਜੀ। ਤੇ ਕਿਸ ਤਰ੍ਹਾਂ ਅੱਗ ਤੇ ਕਾਬੂ ਪਾਇਆ ਗਿਆ ਜੀ?
ਘੰਟਾ ਹੋ ਗਿਆ ਲਗਭਗ ਜੀ। ਬਸ ਇਹ ਵੀਰ ਭਰਾ ਨੇ ਸਰ ਸਹਿਯੋਗ ਦਿੱਤਾ ਜੀ, ਆਂਢ ਗੁਆਂਢ ਨੇ ਬਹੁਤ ਸਹਿਯੋਗ ਦਿੱਤਾ ਜੀ, ਪਾਣੀ ਦੀ ਮਦਦ ਨਾਲ ਅੱਗ ਬੁਝਾਈ ਗਈ ਹੈ ਜੀ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ?
ਹਾਂਜੀ ਸਰ।
ਕਿਸ ਤਰ੍ਹਾਂ ਦੀ ਮੰਗ ਕਰਦੇ?
ਮੰਗ ਕਰਦੇ ਜੀ, ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਜੀ। ਗਰੀਬ ਪਰਿਵਾਰ ਆ ਜੀ, ਮਜ਼ਦੂਰੀ ਦਿਹਾੜੀ ਕਰਦੇ ਆ ਜੀ, ਕਿਰਾਏ ਤੇ ਦੁਕਾਨ ਆ ਜੀ।
ਅੱਜ ਆਪਾਂ ਖੜੇ ਹਾਂ ਨਗਰ ਮੱਲਾਂਵਾਲਾ ਵਿਖੇ, ਜਿੱਥੇ ਸਰਦਾਰ ਮਨਜੀਤ ਸਿੰਘ ਜੀ ਕਾਮਲ ਵਾਲੇ ਤੋਂ, ਜਿਨ੍ਹਾਂ ਨੇ ਮੱਲਾਂਵਾਲਾ ਮੇਨ ਬਾਜ਼ਾਰ ਦੇ ਵਿੱਚ ਰੈਡੀਮੇਡ ਕੱਪੜੇ ਦੀ ਦੁਕਾਨ ਪਾਈ ਹੋਈ ਸੀ ਤੇ ਬਿਜਲੀ ਦਾ ਸਰਕਟ ਸ਼ਾਰਟ ਹੋਣ ਦੇ ਕਾਰਨ ਦੁਕਾਨ ਨੂੰ ਅੱਗ ਲੱਗ ਗਈ ਆ। ਤੇ ਜਦੋਂ ਇਸ ਵੀਰ ਦੇ ਨਾਲ ਅਸੀਂ ਆ ਕੇ ਗੱਲ ਕੀਤੀ ਆ ਤਾਂ ਇਹ ਕਹਿੰਦੇ ਵੀ ਤਕਰੀਬਨ 6, 6.5 ਲੱਖ ਦੀ ਲਿਮਟ ਬੈਂਕ ਤੋਂ ਲਈ ਆ, ਬਾਕੀ ਕਮੇਟੀਆਂ, ਤਕਰੀਬਨ 12 ਕੁ ਲੱਖ ਦਾ ਕਰਜ਼ਾ ਵੀ ਇਸ ਵੀਰ ਦੇ ਸਿਰ ਦੇ ਉੱਪਰ ਹੈਗਾ ਹੈ ਤੇ 15 ਤੋਂ 17 ਲੱਖ ਦਾ ਜਿਹੜਾ ਨੁਕਸਾਨ ਆ ਉਹ ਦੁਕਾਨ ਦੇ ਵਿੱਚ ਹੋ ਚੁੱਕਿਆ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਵੀਰ ਦੀ ਬਾਂਹ ਫੜੀਏ ਆਪਾਂ, ਜਿਵੇਂ ਪਹਿਲਾਂ ਇਹਦਾ ਕੰਮ ਸੀ ਆਪਾਂ ਉਸ ਤੋਂ ਵੀ ਵਧੀਆ ਕਰਕੇ ਦਈਏ। 50,000 ਰੁਪਏ 10 ਵੱਲੋਂ ਵੀ ਸੇਵਾ ਕੀਤੀ ਜਾਊਗੀ। ਬਾਕੀ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਇਸ ਵੀਰ ਦੀ ਮਦਦ ਕਰਕੇ, ਗੁਰੂ ਦਾ ਸਿੱਖ ਆ। ਤੇ ਇੱਥੇ ਮੈਂ ਦੱਸਣਾ ਵੀ ਚਾਹਣਾ ਕਿ ਜਦੋਂ ਵੀ ਕਿਤੇ ਕੋਈ ਮੋਰਚਾ ਲੱਗਾ ਤਾਂ ਇਸ ਵੀਰ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਕਿਸੇ ਵੀ ਲੋੜਵੰਦ ਨੂੰ ਜਾਂ ਕਿਸੇ ਵੀ ਸਮੇਂ ਉਗਰਾਹੀ ਦੀ ਲੋੜ ਪਈ ਆ ਤਾਂ ਇਹ ਵੀਰ ਅੱਗੇ ਹੋ ਕੇ ਸੇਵਾ ਨਿਭਾਉਂਦਾ ਰਿਹਾ। ਤੇ ਜੇ ਅੱਜ ਸਮਾਜ ਸੇਵੀ ਵੀਰ ਜਥੇਬੰਦੀਆਂ ਦੇ ਨਾਲ ਤੁਰਨ ਵਾਲਾ ਅੱਜ ਖੁਦ ਸੇਵਾ ਕਰਦਾ ਰਿਹਾ ਤੇ ਅੱਜ ਇਹਨੂੰ ਲੋੜ ਆ ਤਾਂ ਅੱਜ ਆਪਾਂ ਨੂੰ ਬਾਂਹ ਫੜਨੀ ਚਾਹੀਦੀ ਆ। ਇਹਨਾਂ ਦੇ ਪਿਤਾ ਸਰਦਾਰ ਅਜੈਬ ਸਿੰਘ ਜੀ ਕਾਮਲਵਾਲਾ, ਜੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਿੱਚ ਵੀ ਕਾਫੀ ਲੰਬੇ ਸਮੇਂ ਤੋਂ ਸੇਵਾ ਨਿਭਾਉਂਦੇ ਆ। ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਕਿ ਆਓ ਆਪਾਂ ਰਲ ਮਿਲ ਕੇ ਵੀਰ ਦੀ ਬਾਂਹ ਫੜੀਏ ਤੇ ਇਹਨੂੰ ਆਪਾਂ ਡਿੱਗਣ ਤੋਂ ਬਚਾਈਏ।
ਮੇਰਾ ਨਾਮ ਜੀ ਅਜੇ ਪਾਲ ਆ ਜੀ, ਐਜ਼ ਏ ਫਾਇਰਮੈਨ ਮੈਂ ਇੱਥੇ ਜੌਬ ਕਰਦਾ ਆਪਣੇ। ਤੇ ਆਪਣੇ ਇੱਥੇ ਕਾਲ ਆਈ ਸੀ ਆਪਣੇ 8:30 ਵਜੇ ਦੇ ਲਗਭਗ ਤੇ ਆਪਾਂ 9 ਵਜੇ ਨੂੰ ਇੱਥੇ ਗੱਡੀ ਲੈ ਆਏ ਸੀਗੇ।
ਠੀਕ ਹੈ।
ਤੇ ਇੱਥੇ ਦੇਖਿਆ ਆ ਕੇ ਵੀ ਅੱਗ ਇਹਨਾਂ ਦੀ 20% ਇਹਨਾਂ ਦੀ ਪਹਿਲਾਂ ਘੱਟ ਸੀ, ਉਸ ਤੋਂ ਬਾਅਦ 80% ਤੱਕ ਅੱਗ ਚਲੀ ਗਈ ਸੀਗੀ। ਉਸ ਤੋਂ ਬਾਅਦ ਅਸੀਂ ਆ ਕੇ ਵੱਡੀਆਂ ਪਾਈਪਾਂ ਰਾਹੀਂ ਅੱਗ ਤੇ ਕਾਬੂ ਪਾਇਆ ਗਾ ਤੇ ਹੁਣ ਲਗਭਗ ਪੂਰੀ ਅੱਗ ਸਾਡੇ ਕਾਬੂ 'ਚ ਹੈ ਜੀ।
ਸਰ, ਕਿੰਨੀਆਂ ਗੱਡੀਆਂ ਲੈ ਕੇ ਆਏ ਹੋ ਤੁਸੀਂ?
ਗੱਡੀਆਂ ਦੋ ਆਈਆਂ ਜੀ, ਇੱਕ ਜੀਰੇ ਤੋਂ ਆਈ ਆ ਗਈ, ਇੱਕ ਫ਼ਿਰੋਜ਼ਪੁਰ ਤੋਂ ਆਈ ਹੈ ਜੀ।
ਸਰ, ਹੁਣ ਪੂਰੀ ਤਰ੍ਹਾਂ ਅੱਗ ਤੇ ਕਾਬੂ ਪਾਇਆ ਗਿਆ ਜੀ?
ਬਿਲਕੁਲ, ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ।